ਮੇਰੇ ਤੋਂ ਬੋਲ ਨਹੀਂ ਹੁੰਦਾ ਹੈਗਾ। ਬਸ ਇਹੀ ਕਹਿਣਾ ਚਾਹੁੰਦੀ ਹਾਂ, ਉਹਨੂੰ ਫਾਂਸੀ ਦਿੱਤੀ ਜਾਵੇ, ਚੌਂਕ 'ਚ ਖੜ੍ਹ ਕੇ ਫਾਂਸੀ ਦਿੱਤੀ ਜਾਵੇ। ਅਸੀਂ ਇੱਕ ਵਾਰੀ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਸਾਡੇ ਬੱਚੇ ਦਾ ਕੀ ਕਸੂਰ ਸੀਗਾ। ਬਸ ਹੋਰ ਨਹੀਂ ਕੁਛ ਕਹਿਣਾ ਚਾਹੁੰਦੀ, ਤਾਂ ਕਿ ਇਹ ਕਿ ਹੋਰ ਕਿਸੇ ਬੱਚੇ ਨਾਲ ਇੱਦਾਂ ਨਾ ਹੋਵੇ।
ਕਦੇ ਤੁਹਾਡੇ ਪਰਿਵਾਰ ਦੇ ਨੇੜੇ?
ਨਹੀਂ ਭਾਜੀ, ਕਦੇ ਨਹੀਂ ਅਸੀਂ ਦੇਖਿਆ ਉਹਨੂੰ ਬਸ।
ਦੇਖੋ, ਉਸ ਦਿਨ ਦੇ ਅਸੀਂ ਇਸੇ ਘਟਨਾ ਕਰਕੇ ਨਾ ਪੂਰੀ ਤਰ੍ਹਾਂ ਹਲੂਣੇ ਗਏ ਅੰਦਰੋਂ, ਪਰ ਅੱਜ ਇਹ ਸਾਡੇ ਆਲੇ ਦੁਆਲੇ ਪਰਿਵਾਰ ਖੜਾ, ਛੋਟੀ ਜਿਹੀ ਬੱਚੀ ਦੀਆਂ ਅੱਖਾਂ 'ਚ ਦੇਖ ਕੇ, ਮਾਤਾ ਦੀਆਂ, ਪਿਤਾ ਦੀਆਂ, ਇਹਨਾਂ ਦੀਆਂ ਭੂਆ ਆਈਆਂ ਹੋਈਆਂ ਏ। ਇਸ ਵੇਲੇ ਸਾਡੇ ਵੀ ਜਿੱਦਾਂ ਕਹਿੰਦੇ ਨਾ ਲੂੰ ਕੰਡੇ ਖੜੇ ਹੋਏ ਪਏ, ਉਹ ਅਹਿਸਾਸ ਸਾਨੂੰ ਇਸ ਵਕਤ ਹੋ ਰਿਹਾ ਵੀ ਇਸ ਪਰਿਵਾਰ ਨਾਲ ਕਿਹੜੇ ਹਾਲਾਤਾਂ 'ਚੋਂ ਗੁਜ਼ਰਿਆ। ਐਦਾਂ ਦੇ ਬੰਦੇ ਦਾ ਤਾਂ ਐਨਕਾਊਂਟਰ ਕਰ ਦੇਣਾ ਚਾਹੀਦਾ ਤਾਂ ਸਰਕਾਰ ਨੂੰ, ਪੁਲਿਸ ਨੂੰ ਉਸੇ ਵੇਲੇ। ਚਲੋ ਹੁਣ ਕਾਨੂੰਨ ਦੇ ਨਿਯਮਾਂ ਮੁਤਾਬਕ ਚੱਲ ਪਈਏ, ਮਿਸਾਲੀ ਕਾਰਵਾਈ ਹੋਣੀ ਚਾਹੀਦੀ। ਪੂਰਾ ਪੰਜਾਬ, ਹਰ ਇੱਕ ਪੰਜਾਬ ਦੀ ਮਾਂ, ਹਰ ਇੱਕ ਪੰਜਾਬ ਦੀ ਧੀ, ਹਰ ਇੱਕ ਪੰਜਾਬ ਦਾ ਪਿਓ ਪੂਰੀ ਤਰ੍ਹਾਂ ਤ੍ਰਸਤ ਹੋਇਆ ਪਿਆ ਵੀ ਇਹ ਘਟਨਾ ਉਸ ਨਗਰੀ 'ਚ, ਉਸ ਉਸ ਸੂਬੇ 'ਚ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ, ਜਿਹੜਾ ਹਮੇਸ਼ਾ ਹੀ ਰੱਖਿਆ ਕਰਨ ਦੇ ਲਈ ਜਾਣਿਆ ਗਿਆ ਹੈ, ਬਾਹਰੀ ਹਮਲਿਆਂ ਨੂੰ ਰੋਕਣ ਲਈ ਜਾਣਿਆ ਗਿਆ ਹੈ। ਸੋ ਮੈਂ ਤਾਂ ਭਾਈ ਇਹੀ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਸਰਕਾਰ ਮਿਸਾਲੀ ਕਾਰਵਾਈ ਕਰ ਦੇਵੇ। ਪੂਰਾ ਪੰਜਾਬ ਇਸ ਵਕਤ ਮਤੇ ਪਾ ਰਿਹਾ, ਪੰਚਾਇਤਾਂ ਮਤੇ ਪਾ ਰਹੀਆਂ। ਇਹਦਾ ਮਤਲਬ ਸਮਝ ਲੈਣਾ ਚਾਹੀਦਾ ਕਿ ਜਿਹੜੇ parwasi ਹੈ, ਸਾਡੀ ਕੋਈ ਨਿ- ਨਿੱਜੀ ਦੁਸ਼ਮਣੀ ਨਹੀਂ ਹੈ, ਪਰ ਜੋ ਹਾਲਾਤ ਮਾੜੇ ਅਨਸਰ ਪੰਜਾਬ 'ਚ ਲਿਆ ਕੇ ਬਣਾ ਰਹੇ, ਹੁਣ ਉਹ ਸਮਾਂ ਆ ਗਿਆ ਵੀ ਸੋਧ ਕਰਕੇ ਜਿਹੜੇ ਮਾੜੇ ਲੋਕ ਆ ਪੰਜਾਬ ਤੇ ਬਾਹਰ ਜਾਣੇ ਚਾਹੀਦੇ ਨੇ। ਅਸੀਂ ਨਹੀਂ ਕਹਿੰਦੇ ਕੋਈ ਵੀ ਗਰਮੀ ਕਰੇ ਜਾਂ ਕਿਸੇ ਤਰੀਕੇ ਦੇ ਨਾਲ ਤਲਖੀ ਕਰੇ, ਪਰ ਹੁਣ ਪੰਜਾਬੀਅਤ ਨੂੰ ਬਚਾਉਣ ਲਈ, ਆਪਣੇ ਬੱਚਿਆਂ ਨੂੰ ਬਚਾਉਣ ਲਈ, ਆਪਣੇ ਕਲਚਰ ਨੂੰ ਬਚਾਉਣ ਦੇ ਲਈ, ਅਜਿਹੀਆਂ ਮਾਵਾਂ ਦੇ ਅੱਖਾਂ ਦੇ ਵਿੱਚ ਮੁੜ ਕੇ ਹੰਝੂ ਨਾ ਆਵੇ, ਅਜਿਹਾ hoshiarpur ਫਿਰ ਨਾ ਵੜੇ, ਕੁੰਬੜਾ ਫਿਰ ਨਾ ਵੜੇ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਪ੍ਰਸ਼ਾਸਨ ਨੂੰ ਤੁਰੰਤ, ਮੁੱਕਿਆ ਕੁਝ ਨਹੀਂ ਹੁੰਦਾ, ਚਲਾਨ ਪੇਸ਼ ਕਰਨਾ ਹੁੰਦਾ ਹੈ, ਇਹਦੀਆਂ ਲੀਗਲ ਪ੍ਰੋਸੀਡਿੰਗ ਹੁੰਦੀਆਂ, ਉਹਨੂੰ ਕੁਝ ਦਿਨਾਂ ਵਿੱਚ ਕੰਪਲੀਟ ਕਰਕੇ ਇਹਨੂੰ ਫਾਂਸੀ ਦੇ ਤਖਤੇ ਤੇ ਲਟਕਾਉਣ। ਤੇ ਅਜਿਹੇ ਮਾਮਲਿਆਂ ਵਿੱਚ ਪੰਜਾਬ ਸਰਕਾਰ ਜਾਂ ਸਾਡੇ ਕਾਨੂੰਨ ਦੇ ਸ਼ੋਧਕਰਤਾ ਸ਼ੋਧ ਕਰਕੇ ਅਜਿਹੇ ਆਦਮੀਆਂ ਨੂੰ ਚੌਂਕ 'ਚ ਗੋਲੀ ਮਾਰਨੇ ਦਾ ਜਾਂ ਫਾਂਸੀ ਲਟਕਾਉਣ ਦਾ ਪ੍ਰਾਵਧਾਨ ਬਣਾਉਣ, ਤਾਂ ਕਿ ਮੁੜ ਕੇ ਇਹ ਦਿਨ ਨਾ ਦੇਖਣੇ ਪਵੇ। ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜੇ ਹੈ, ਪਰ ਦੁੱਖ ਬਹੁਤ ਅਸਹਾਏ ਹੈ, ਗੱਲਾਂ ਨਾਲ ਕਰਨਾ ਕਹਿਣਾ ਸੌਖਾ ਹੈ। ਜੋ ਇਸ ਪਰਿਵਾਰ ਨਾਲ ਬੀਤੀ ਮਾਲਕ ਕਿਸੇ ਨਾਲ ਨਾ ਕਰੇ। ਔਰ ਇੱਕ ਅਗਲੀ ਕਾਲ ਇਹ ਪਰਿਵਾਰ ਸਲਾਹ ਕਰਕੇ ਪੂਰੇ ਪੰਜਾਬ ਦੀ ਹੁਸ਼ਿਆਰ ਵਿੱਚ hoshiarpur ਵਿੱਚ ਆਉਂਦੇ ਦੋ ਦਿਨਾਂ 'ਚ ਦੇ ਰਿਹਾ। ਜਿਹੜੇ ਅਸੀਂ ਜੁਦੇ ਜੁਦੇ ਮਤੇ ਪਾ ਰਹੇ ਨੇ, ਜੁਦੇ ਜੁਦੇ ਅਲੱਗ-ਅਲੱਗ ਚੱਲੇ ਹੋਏ ਨੇ, ਇੱਕ ਲੜੀ ਦੇ ਤਹਿਤ ਪੂਰੇ ਪੰਜਾਬ ਨੂੰ ਸੇਧ ਦੇ ਕੇ ਔਰ ਸਰਕਾਰ ਤੋਂ ਇਹ ਚੀਜ਼ ਪਾਸ ਕਰਵਾ ਕੇ ਦਮ ਲੈਣਾ ਹੈ ਵੀ ਭਾਈ ਹੁਣ ਇਹ ਬਾਹਰੀ ਲੋਕ, parwasi ਕਹਿ ਲਈਏ ਜਾਂ ਹੋਰ ਦੇਸ਼ਾਂ ਚੋਂ ਆਏ ਨੇ, ਜਿਨ੍ਹਾਂ ਦੀ ਪਹਿਚਾਣ ਹੀ ਨਹੀਂ ਹੈ, ਉਹ ਖਤਰਾ ਬਣ ਚੁੱਕੇ ਪੰਜਾਬ ਲਈ, ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰਕੇ ਹੀ ਦਮ ਲੈਣਾ ਲੀਗਲ ਤਰੀਕੇ ਨਾਲ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਹੈ ਜੀ, ਆਪਾਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਹ ਆਵਾਜ਼ ਚੱਕਦੇ ਆ ਰਹੇ ਜੀ ਕਿ ਜਿਹੜੇ ਬਾਹਰੋਂ ਆਉਂਦੇ ਨੇ, ਆਇਡੈਂਟੀਫਾਈ ਇਹਨਾਂ ਨੂੰ ਕਰੋ ਕੌਣ ਹੈ ਕੌਣ ਨਹੀਂ, ਇਹਨਾਂ ਦੇ ਘੱਟੋ ਘੱਟ ਪੀਸੀਸੀ ਤਾਂ ਹੋਵੇ।
ਘੱਟੋ ਘੱਟ ਪੀਸੀਸੀ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਵੀ ਇਹਨਾਂ ਦੇ ਬੱਚੇ ਦਾ ਜਿਹੜਾ ਕਤਲ ਹੈ ਨਾ, ਉਹ ਕਤਲ ਪ੍ਰਸ਼ਾਸਨ ਜ਼ਿੰਮੇਵਾਰ ਹੈ ਉਹਦੇ ਵਾਸਤੇ। ਮੈਂ ਠੋਕ ਕੇ ਗੱਲ ਕਰਨਾ, ਕਿਉਂਕਿ ਜੇ ਇਹਨਾਂ ਨੇ ਪੀਸੀਸੀ ਕੀਤੀ ਹੁੰਦੀ, ਕਿਉਂਕਿ ਪਹਿਲਾਂ ਵੀ ਉਹ ਕ੍ਰਾਈਮ ਕਰਕੇ ਆਇਆ ਸੀ, ਅਜਿਹਾ ਸੱਤ ਸਾਲ ਦੀ ਸਜ਼ਾ ਕੱਟ ਕੇ ਆਇਆ ਸੀ। ਜੇ ਪੀਸੀਸੀ ਹੁੰਦੀ ਤਾਂ ਉਹ ਸ਼ਾਇਦ ਇੱਥੇ ਨਾ ਹੁੰਦਾ, ਉਹ ਵਾਪਸ ਚਲੇ ਜਾਂਦਾ, ਭੇਜਿਆ ਜਾਂਦਾ, ਜਾਂ ਉਹਨੂੰ ਸਜ਼ਾ ਹੁੰਦੀ ਜਾਂ ਕੁਝ ਵੀ ਹੁੰਦਾ, ਇਹ ਰੋਕ ਤਾਂ ਲੱਗਦੀ। ਪਰ ਸਾਡ ਮੈਂ ਕਹਿੰਦਾ ਪੰਜਾਬ ਨੂੰ ਅੱਜ ਜਗਾਉਣ ਵਾਸਤੇ ਇੱਕ ਚਾਰ ਤੋਂ ਪੰਜ ਸਾਲ ਦੇ ਬੱਚੇ ਨੂੰ ਕੁਰਬਾਨੀ ਦੇਣੀ ਪਈ ਵੀ ਪੰਜਾਬ ਜਾਗੇ, ਕਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ। ਤੇ ਨਾਲ ਹੀ ਮੈਂ ਅਪੀਲ ਕਰਦਾ ਪ੍ਰਸ਼ਾਸਨ ਅੱਗੇ, ਆਪਣੀਆਂ ਅਦਾਲਤਾਂ ਅੱਗੇ ਵੀ ਅਜਿਹੀ ਕਾਰਵਾਈ ਇਹਦੇ ਵਿੱਚ ਬਿਲਕੁਲ ਢਿੱਲ ਨਾ ਹੋਵੇ। ਅਜਿਹੀ ਕਾਰਵਾਈ, ਅਜਿਹੀ ਸਜ਼ਾ ਇਹਨੂੰ ਜਿਹੜੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹਨਾਂ ਦੇ ਹੰਝੂ ਤਾਂ ਨਹੀਂ ਰੁਕ ਸਕਦੇ, ਪਰ ਆਉਣ ਵਾਲੇ ਜਿਹੜੇ ਸਮਾਂ ਹੈ ਉਹ ਸੁਖਾਵਾਂ ਹੋ ਸਕਦਾ, ਲੋਕਾਂ ਦੇ ਬੱਚੇ ਜਿਹੜੇ ਸੇਫ ਹੋ ਸਕਦੇ।
ਤੋਂ ਇਹੀ ਮੰਗ ਕਰਦਾ ਵੀ ਉਹਨੂੰ ਛੇਤੀ ਤੋਂ ਛੇਤੀ ਬਸ ਫਾਂਸੀ ਦਿੱਤੀ ਜਾਵੇ ਜੀ। ਜੇ ਫਾਂਸੀ ਤੋਂ ਵੱਧ ਕੇ ਕੋਈ ਸਜ਼ਾ ਹੈਗੀ ਤਾਂ ਉਹ ਵੀ ਦਿੱਤੀ ਜਾਵੇ ਉਹਨੂੰ। ਬਸ ਛੇਤੀ ਦਿੱਤੀ ਜਾਵੇ, ਜਲਦੀ ਤੋਂ ਜਲਦੀ, ਇਹੀ ਮੰਗ ਕਰਦਾ ਜੀ। ਕੀ ਲੱਗਦਾ ਜਿਹੜੇ ਜੀ ਦੇਖੋ, ਜੇ ਇਦਾਂ ਦੇ ਆ ਤਾਂ ਫੇਰ ਖਤਰਾ ਹੀ ਆ ਜੀ।